ਭਈ ਪਤਾ ਨਹੀਂ ਕਿਉਂ ਮਰਨ ਵਾਲੇ ਬੰਦੇ ਦੀ FIR ਦਰਜ ਕਰਾਉਣ ਵਾਸਤੇ ਧਰਨਾ ਲਾਉਣਾ ਪੈਂਦਾ ਹੈ। ਅੱਜ 8 ਕੇ 7 ਦਿਨ ਹੋ ਗਏ, ਨੌਜਵਾਨ ਸਾਥੀ ਦੀ ਮੌਤ ਹੋ ਗਈ ਹੈ ਤੇ ਜਿਹੜੇ ਸੌਆਂ ਦੀ ਤਾਦਾਦ ਦੇ ਵਿੱਚ ਹਸਪਤਾਲਾਂ 'ਚ ਪਏ ਹੈ, ਜਿਨ੍ਹਾਂ ਦੀਆਂ ਅੱਖਾਂ ਨਿਕਲ ਗਈਆਂ, ਜਿਨ੍ਹਾਂ ਦੀਆਂ ਲੱਤਾਂ ਟੁੱਟ ਗਈਆਂ, ਉਹ ਜਿਹੜਾ ਪ੍ਰਿਤਪਾਲ, ਜਿਨ੍ਹਾਂ ਨੇ ਮੁਕੰਮਲ ਤੌਰ ਤੇ ਗੋਡੇ ਕੇਂਦਰ ਦੀ ਸਰਕਾਰ ਅੱਗੇ ਟੇਕਤੇ। ਭਈ ਪਤਾ ਨਹੀਂ ਕਿਉਂ ਮਰਨ ਵਾਲੇ ਬੰਦੇ ਦੀ FIR ਦਰਜ ਕਰਾਉਣ ਵਾਸਤੇ ਧਰਨਾ ਲਾਉਣਾ ਪੈਂਦਾ ਹੈ। ਅੱਜ 8 ਕੇ 7 ਦਿਨ ਹੋ ਗਏ, ਸ਼ੁਭਕਰਨ ਦੀ ਲਾਸ਼ ਰੱਖੀ ਹਸਪਤਾਲਾਂ 'ਚ। ਅੱਜ ਇਸ ਕਰਕੇ ਅੰਤਮ ਸੰਸਕਾਰ ਤੇ ਪੋਸਟਮਾਰਟਮ ਨਹੀਂ ਹੋਇਆ, ਅੱਜ ਹੋ ਰਿਹਾ ਹੈ ਕਿਉਂਕਿ ਸਰਕਾਰ ਨੇ ਫੈਸਲਾ ਲੇਟ ਲਿਆ ਹੈ FIR ਕਰਨ ਦਾ। ਤੇ ਜੇ ਉਦੋਂ ਹੀ FIR ਕਰਦੀ ਤਾਂ ਸ਼ਾਇਦ ਇਹ ਤਸੱਦਦ ਕਰ ਆ ਜਿਹੜਾ ਇੱਥੋਂ ਦਾ ਮਾਰਚ ਰੱਖਣ ਦੀ ਲੋੜ ਨਹੀਂ ਪੈਂਦੀ। ਅੱਜ ਨੌਕਰੀ ਵੀ ਮਿਲ ਗਈ ਹੈ। ਇਹ ਹਰ ਕੰਮ ਧਰਨੇ ਤੋਂ ਬਾਅਦ ਕਿਉਂ ਕੀਤਾ ਜਾਂਦਾ ਹੈ? ਜਾਣ ਬੁੱਝ ਕੇ ਖੱਜਲ ਖਵਾਰੀ ਵਾਸਤੇ। ਔਰ ਠੀਕ ਕਿਹਾ ਖਹਿਰਾ ਸਾਹਿਬ ਨੇ, ਇਹ ਬਰਗਾੜੀ ਵਾਲੀ FIR ਹੈ ਜਿਹਦਾ ਅੰਤ ਵਿੱਚ ਕੱਖ ਨਹੀਂ ਨਿਬੜਨਾ। ਬਿਨਾਂ ਨਾਮ ਤੋਂ FIR ਦਿੱਤੀ ਗਈ। ਪਹਿਲਾਂ ਵਿੱਚ ਰੌਲਾ ਪਵਾਤਾ ਵੀ ਹਰਿਆਣੇ ਜਾ ਕੇ ਸਾਡਾ ਬੰਦਾ ਮਰਿਆ। ਓਏ ਹਰਿਆਣੇ ਜੇ ਪੰਜਾਬੀ ਮਰ ਜੂਗਾ ਫੇਰ FIR ਨਹੀਂ ਦਿਓਗੇ? ਜੇ ਕਲਕੱਤੇ ਕੋਈ ਪੰਜਾਬ ਦਾ ਬੰਦਾ ਜਾ ਕੇ ਮਾਰਤਾ ਫੇਰ FIR ਨਹੀਂ ਦਿਓਗੇ? ਤੁਸੀਂ ਹਰਿਆਣਾ ਪੁਲਿਸ ਤੇ FIR ਦਰਜ ਕਰੋ ਤੇ ਗ੍ਰਹਿ ਮੰਤਰੀ ਤੇ। ਤੁਸੀਂ ਪੋਸਟਮਾਰਟਮ 'ਚ ਦੱਸਤਾ ਕਿ ਰਬੜ ਦੇ ਬੁਲਟ ਦੇ ਨਾਲ ਉਸ ਨੌਜਵਾਨ ਸਾਥੀ ਦੀ ਮੌਤ ਹੋ ਗਈ ਹੈ ਤੇ ਜਿਹੜੇ ਸੌਆਂ ਦੀ ਤਾਦਾਦ ਦੇ ਵਿੱਚ ਹਸਪਤਾਲਾਂ 'ਚ ਪਏ ਹੈ, ਜਿਨ੍ਹਾਂ ਦੀਆਂ ਅੱਖਾਂ ਨਿਕਲ ਗਈਆਂ, ਜਿਨ੍ਹਾਂ ਦੀਆਂ ਲੱਤਾਂ ਟੁੱਟ ਗਈਆਂ, ਉਹ ਜਿਹੜਾ ਪ੍ਰਿਤਪਾਲ, ਜਿਹੜਾ ਲਹਿਰੇ ਦਾ, ਮੈਂ ਉਹਨੂੰ ਤਿੰਨ ਵਾਰੀ ਮਿਲ ਕੇ ਆਇਆ, ਮੇਰੀ ਘਰ ਵਾਲੀ ਤੇ ਮੈਂ, ਉਹ ਵਿਚਾਰਾ, ਉਹਦੀ ਕੋਈ FIR ਨਹੀਂ, ਉਹਨੂੰ ਚੱਕ ਕੇ ਲੈ ਗਈ ਪੁਲਿਸ, ਉਹਦੇ ਮੂੰਹ 'ਚ ਪਲੇਟਾਂ, ਕੋਈ ਉਹਦਾ ਸਰੀਰ ਦਾ ਐਸਾ ਅੰਗ ਨਹੀਂ ਹੈ ਜਿਹੜਾ ਤੋੜਿਆ ਨਹੀਂ ਹੈ, ਉਹ ਬੋਲ ਨਹੀਂ ਸਕਦਾ। ਉਹ ਕਹਿੰਦਾ ਰੱਸੇ ਦੇ ਨਿਸ਼ਾਨ ਵੇਖੋ, ਗਲ 'ਚ ਪਾ ਕੇ ਖਿੱਚ ਕੇ ਲੈ ਕੇ ਗਈ ਹੈ। ਰੌਲਾ ਪੈ ਗਿਆ, ਉਹਨੂੰ PGI ਭੇਜਤਾ, ਚੰਡੀਗੜ੍ਹ ਪੁਲਿਸ ਬਾਹਰ ਲਾਤੀ, ਕੋਈ FIR ਨਹੀਂ ਕੀਤੀ ਦੇ ਮੁੱਖ ਮੰਤਰੀ ਨੇ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਦਿੱਲੀ ਵਾਲਿਆਂ ਦਾ ਦਬਾਅ ਹੈ ਮੁੱਖ ਮੰਤਰੀ ਤੇ ਔਰ ਮੁੱਖ ਮੰਤਰੀ ਉਹਨਾਂ ਦੇ ਦਬਾਅ ਥੱਲੇ ਕੰਮ ਕਰ ਰਿਹਾ ਹੈ। ਕਰੋੜ ਰੁਪਇਆ ਸਾਡਾ ਹੈ, ਲੋਕਾਂ ਦੇ ਟੈਕਸ ਦਾ ਪੈਸਾ ਜਿਹੜਾ ਇਸ ਮੁੰਡੇ ਨੂੰ, ਪਰਿਵਾਰ ਨੂੰ ਦੇ ਰਹੇ ਹੋ, ਉਹ ਸਾਡਾ ਪੈਸਾ ਇਕੱਠਾ ਕੀਤਾ ਹੋਇਆ, ਉਹ ਭਗਵੰਤ ਸਿੰਘ ਮਾਨ ਦੀ ਕਮਾਈ ਦਾ ਪੈਸਾ ਨਹੀਂ ਹੈ ਕੋਈ ਜ਼ਮੀਨ ਜਾਇਦਾਦ ਤੋਂ ਦਿੱਤਾ ਹੋਵੇ। ਸੋ ਮੇਰੇ ਕਹਿਣ ਤੋਂ ਭਾਵ ਤਕੜੇ ਰਹੋ। ਔਰ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਜਿਹੜੇ ਕਿਸਾਨ ਨਹੀਂ ਹੈ, ਜਿਹੜੇ ਕੋਈ ਹੋਰ ਕਿੱਤਾ ਕਰਦੇ ਹੈ, ਵੇਖੋ ਕਿਸਾਨੀ ਅਗਰ ਮਰ ਜਾਏਗੀ ਤਾਂ ਸ਼ੈਲਰ ਨਹੀਂ ਚੱਲਣੇ, ਕਿਸਾਨੀ ਅਗਰ ਮਰ ਜਾਏਗੀ ਤਾਂ ਫਿਰ ਕਾਟਨ ਫੈਕਟਰੀਆਂ ਨਹੀਂ ਚੱਲਣੀਆਂ। ਕਿਸਾਨੀ ਅਗਰ ਮਰ ਜਾਏਗੀ ਤਾਂ ਤੇਲ ਮਿੱਲਾਂ ਨਹੀਂ ਚੱਲਣੀਆਂ। ਕਿਸਾਨੀ ਅਗਰ ਮਰ ਜਾਏਗੀ ਤਾਂ ਪੈਲਸ ਤੇ ਵਿਆਹ ਨਹੀਂ ਹੋਣੇ। ਐਤਕੀ ਖਹਿਰਾ ਸਾਹਿਬ, ਸਾਹਾ ਬਹੁਤ ਵੱਡਾ ਸੀ, ਵਿਆਹ ਬਹੁਤ ਜ਼ਿਆਦਾ ਸੀ। ਮੈਂ ਪੁੱਛਿਆ ਲੋਕਾਂ ਨੂੰ, ਮੈਂ ਕਿਹਾ ਯਾਰ ਵਿਆਹ ਖਤਮ ਹੀ ਨਹੀਂ ਹੁੰਦੇ। ਕਹਿੰਦੇ ਇਸ ਕਰਕੇ ਇਸ ਵਾਰੀ ਬਾਸਮਤੀ ਦਾ ਭਾਅ ਚੰਗਾ ਮਿਲਿਆ ਕਿਸਾਨਾਂ ਨੂੰ, ਕਿਸਾਨ ਅੱਜ ਕੀ ਖੁਸ਼ਹਾਲ ਹੋਇਆ ਤੇ ਲੋਕਾਂ ਨੇ ਸੋਚਿਆ ਕਿ ਆਪਦੀਆਂ ਕੁੜੀਆਂ ਤੇ ਆਪਦੇ ਪੁੱਤਾਂ ਦੇ ਬੱਚਿਆਂ ਦੇ ਵਿਆਹ ਕਰ ਲੈਣੇ। ਇਸ ਕਰਕੇ ਬਾਜ਼ਾਰਾਂ 'ਚ, ਕਰਿਆਨੇ ਦੀ ਦੁਕਾਨ ਤੇ, ਮਨਿਆਰੀ ਦੀ ਦੁਕਾਨ ਤੇ ਇਸ ਕਰਕੇ ਰੌਣਕਾਂ ਲੱਗਦੀਆਂ। ਇਹ ਸਾਨੂੰ ਵੱਖ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਕੇਂਦਰ ਸਰਕਾਰ ਦੀ ਇਹ ਸਕੀਮ ਹੈ ਕਿ ਜਿੰਨਾ ਚਿਰ ਪੰਜਾਬ ਦੇ ਕਿਸਾਨ ਨੂੰ ਗੋਡਿਆਂ ਤੇ ਨਹੀਂ ਕੀਤਾ ਜਾ ਸਕਦਾ, ਓਨਾ ਚਿਰ ਇੱਥੇ ਆਰਐਸਐਸ ਦੀ ਵਿਚਾਰਧਾਰਾ ਲਾਗੂ ਨਹੀਂ ਹੋ ਸਕਦੀ। ਪੰਜਾਬ ਦਾ ਕੋਈ ਵਿਅਕਤੀ ਸਕੀਮ ਨਹੀਂ ਮੰਨੇਗਾ ਆਰਐਸਐਸ ਦੀ, ਭਾਜਪਾ ਦੀ। ਲੇਕਿਨ ਜੇ ਆਰਥਿਕ ਕਮਜ਼ੋਰ ਹੋ ਗਏ, ਜੇ ਇਹਨਾਂ ਨੂੰ ਆਰਥਿਕ ਦਬਾ ਲਿਆ ਤੇ ਭੁੱਖੇ ਮਰਨ ਲੱਗ ਪਏ, ਫੇਰ ਅਸੀਂ ਆਪਦੀ ਵਿਚਾਰਧਾਰਾ ਇਹਨਾਂ ਤੇ ਥੋਪ ਸਕਦੇ ਹਾਂ। ਅੱਜ ਪੱਗ ਵਾਲੇ ਇੱਕ ਆਈਪੀਐਸ ਆਫੀਸਰ ਨੂੰ, ਜਿਹੜਾ ਕਲਕੱਤੇ ਕੰਮ ਕਰਦਾ ਹੈ, ਉੱਥੇ ਬਹੁਤੇ ਪੱਗ ਵਾਲੇ ਨਹੀਂ ਹੋਣੇ। ਉਹ ਭਾਜਪਾ ਦੀਆਂ ਦੋ ਅੰਦੋਲਨਕਾਰੀ ਲੜਕੀਆਂ ਜਿਹੜੀਆਂ ਅੰਦੋਲਨ ਕਰ ਰਹੀਆਂ ਸਨ ਤੇ ਉਹ ਸਿੱਖ ਆਫੀਸਰ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਕਿ ਭਾਈ ਰੁਕੋ, ਤੇ ਦੋ ਔਰਤਾਂ ਕੀ ਕਹਿੰਦੀਆਂ ਉਹਨੂੰ, ਨੌਜਵਾਨ ਨੂੰ ਜਿਹਦੇ ਮੋਢੇ ਤੇ ਸ਼ੇਰ ਲੱਗਿਆ, ਕਹਿੰਦੀਆਂ ਤੂੰ ਖਾਲਿਸਤਾਨੀ ਹੈ। ਆ ਵੀਡੀਓ ਆਈ ਸੀ। ਇੱਕ ਪੱਗ ਵਾਲੇ ਵਿਅਕਤੀ ਨੂੰ ਅੱਜ ਕਲਕੱਤੇ 'ਚ ਖਾਲਿਸਤਾਨ ਕਿਹਾ ਜਾਂਦਾ ਹੈ। ਇਹ ਭਾਜਪਾ ਸਰਕਾਰ ਦੀ ਦੇਣ ਹੈ। ਇਹਨਾਂ ਨੇ ਕਹਿਤਾ ਇਹ ਖਾਲਿਸਤਾਨੀ ਹੈ ਪੱਗ ਵਾਲੇ। ਹਾਲਾਂਕਿ ਇਹ ਪੱਗ ਵਾਲਾ ਛੋਟਾ ਜਿਹਾ ਪੰਜਾਬ, ਛੋਟੀ ਜਿਹੀ ਆਬਾਦੀ ਵਾਲੇ ਲੋਕ, ਇਹਨਾਂ ਨੇ ਦੇਸ਼ ਦੀ ਆਜ਼ਾਦੀ ਦੇ ਵਾਸਤੇ ਅੱਜ ਦੇਸ਼ ਦੇ ਲਾਲ ਕਿਲੇ ਤੇ ਜੇ ਝੰਡਾ ਦੇਸ਼ ਦਾ ਪ੍ਰਧਾਨ ਮੰਤਰੀ ਲਹਿਰਾਉਂਦਾ, ਉਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਯੋਗਦਾਨ ਹੈ ਉਹ ਪੰਜਾਬ ਦੇ ਲੋਕਾਂ ਦਾ ਹੈ। ਸਭ ਤੋਂ ਵੱਧ ਸ਼ਹੀਦ ਪੰਜਾਬ ਦੇ ਹੋਏ, ਚਾਹੇ ਕਿੰਨੀਆਂ ਜੰਗਾਂ ਹੋਈਆਂ ਦੇਸ਼ ਦੇ ਅੰਦਰ, ਭਾਵੇਂ ਛੋਟਾ ਜਿਹਾ ਪੰਜਾਬ ਹੈ, ਭਾਵੇਂ ਅਸੀਂ 1.5% ਆਬਾਦੀ ਵਾਲੇ ਲੋਕ ਹੈ, ਲੇਕਿਨ ਇਹਨਾਂ ਸੂਰਬੀਰ ਯੋਧਿਆਂ ਨੇ, ਪੰਜਾਬੀਆਂ ਨੇ ਦੇਸ਼ ਦੀ ਲੜਾਈ ਆਪਦਾ ਵੱਡਾ ਯੋਗਦਾਨ ਪਾ ਕੇ ਇਸ ਦੇਸ਼ ਦੀ ਰਾਖੀ ਕੀਤੀ ਹੈ, ਇਸ ਦੇਸ਼ ਦੇ ਤਿਰੰਗੇ ਝੰਡੇ ਨੂੰ ਬੁਲੰਦ ਰੱਖਿਆ। ਸੋ ਖਹਿਰਾ ਸਾਹਿਬ, ਜ਼ਿਆਦਾ ਕੁਝ ਨਾ ਕਹਿੰਦੇ ਹੋਏ ਅੱਜ ਆਪਾਂ ਕਿਸਾਨ ਜਿਹੜੀ ਆਪਣਾ ਜਥੇਬੰਦੀ ਹੈ ਔਰ ਕਿਸ ਖਹਿਰਾ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਸਾਰਿਆਂ ਨੇ।